Snow Music Studio.
ਦੇਸ਼ ਭਰ ਵਿੱਚ ਲੋਕ ਜਿੱਥੇ ਹੋਲੀ ਵਾਲੇ ਦਿਨ ਇੱਕ ਦੂਜੇ ਤੇ ਗੁਲਾਲ ਸੁੱਟ ਕੇ ਆਪਸੀ ਪ੍ਰੇਮ ਪਿਆਰ ਅਤੇ ਭਾਈਚਾਰਕ ਸਾਂਝ ਵਧਾ ਰਹੇ ਸਨ, ਉੱਥੇ ਸਬ ਡਿਵੀਜ਼ਨ ਮਲੋਟ ਦੇ ਪਿੰਡ ਘੁਮਿਆਰਾ ਵਿੱਚ ਖੂਨ ਦੀ ਹੋਲੀ ਖੇਡੀ ਜਾ ਰਹੀ ਸੀ। ਸਿਰਫ ਸਤਾਰਾਂ ਸੌ ਰੁਪਏ ਖਾਤਰ ਪੱਚੀ ਸਾਲਾ ਨੌਜਵਾਨ ਦਾ ਕਤਲ ਕਰਕੇ ਖੂਨ ਨਾਲ ਹੱਥ ਰੰਗਣ ਦੀ ਘਟਨਾ ਉਸ ਵਕਤ ਹੋਈ ਜਦੋਂ ਪਿੰਡ ਵਾਸੀ ਸੁਰਜੀਤ ਸਿੰਘ ਉਰਫ ਭੋਲਾ ਨੇ ਪਿੰਡ ਦੇ ਨੱਥਾ ਸਿੰਘ ਨੂੰ ਉਧਾਰ ਦਿੱਤੇ ਸਤਾਰਾਂ ਸੌ ਰੁਪਏ ਵਾਪਸ ਮੰਗੇ, ਪਰ ਦੋਹਾਂ ਦਾ ਆਪਸ ਵਿੱਚ ਤਕਰਾਰ ਹੋ ਗਿਆ। ਇਸ ਤਕਰਾਰ ਤੋਂ ਬਾਅਦ ਸੁਰਜੀਤ ਸਿੰਘ ਆਪਣੇ ਇੱਕ ਨਜ਼ਦੀਕੀ ਸਾਥੀ ਮਨਦੀਪ ਸਿੰਘ ਨਾਲ ਆਪਣੇ ਘਰ ਵਾਪਸ ਆ ਗਿਆ। ਇਸ ਤੋਂ ਬਾਅਦ ਨੱਥਾ ਸਿੰਘ ਆਪਣੇ ਹੋਰ ਸਾਥੀਆਂ ਸਮੇਤ ਤੇਜ਼ਧਾਰ ਹਥਿਆਰਾਂ ਨਾਲ ਸੁਰਜੀਤ ਸਿੰਘ ਦੇ ਘਰ ਆ ਗਿਆ ਤੇ ਹਮਲਾ ਕਰਕੇ ਮਨਦੀਪ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਸੁਰਜੀਤ ਸਿੰਘ ਤੇ ਉਸ ਦੀ ਮਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰਕੇ ਫਰਾਰ ਹੋ ਗਏ। ਇਹ ਜਾਣਕਾਰੀ ਜ਼ਖਮੀ ਹਾਲਤ ਵਿੱਚ ਹਸਪਤਾਲ 'ਚ ਜੇਰੇ ਇਲਾਜ ਸੁਰਜੀਤ ਸਿੰਘ ਨੇ ਦਿੱਤੀ। ਉਧਰ ਨੱਥਾ ਸਿੰਘ ਦੇ ਇੱਕ ਸਾਥੀ ਰਾਜਾ ਸਿੰਘ ਵੀ ਇਸ ਦੌਰਾਨ ਜ਼ਖਮੀ ਹੋ ਗਿਆ, ਜਿਸ ਨੂੰ ਗੰਭੀਰ ਹਾਲਤ 'ਚ ਫਰੀਦਕੋਟ ਮੈਡੀਕਲ ਕਾਲਜ ਦਾਖਲ ਕਰਵਾ ਦਿੱਤਾ ਗਿਆ। ਮਲੋਟ ਸਿਟੀ ਪੁਲਿਸ ਨੇ ਸੁਰਜੀਤ ਸਿੰਘ ਦੇ ਬਿਆਨਾਂ ਤੇ ਨੱਥਾ ਸਿੰਘ ਸਣੇ ਦਰਜਨ ਦੇ ਕਰੀਬ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕਰ ਲਿਆ ਹੈ।
ਸਰਜੀਤ ਸਿੰਘ ਹੈ ਜੀ।
ਰਜੀ ਜੀ, ਕੀ ਹੋਇਆ, ਕਿਸ ਤਰ੍ਹਾਂ ਹੋਇਆ?
ਸਰ ਜੀ, ਸਾਰਾ ਕੁਛ ਮੈਂ ਪਿੰਡੋਂ ਬਾਹਰ ਮੋੜ 'ਤੇ ਖੜ੍ਹੇ ਸੀਗੇ ਅਸੀਂ।
ਹੂੰ ਹੂੰ
ਸਰ ਜੀ, ਮੈਂ ਧੰਨੇ ਤੋਂ ਲੈਣਾ ਸੀ ਸਤਾਰਾਂ ਸੌ ਰੁਪਈਆ ਜੀ। ਉਹਨੇ ਮੇਰੇ ਨਾਲ ਕਰਾਰ ਕੀਤਾ ਸੀ ਇੱਕ ਤਰੀਕ ਦਾ ਜੀ। ਮੈਨੂੰ ਉਸ ਦਿਨ ਟੱਕਰਿਆ, ਮੈਂ ਕਿਹਾ ਧੰਨੇ ਬਾਈ, ਮੈਂ ਕਿਹਾ ਪੈਸੇ ਤਾਂ ਦੇ ਦੇ ਯਾਰ, ਮੈਨੂੰ ਵੀ ਚਾਹੀਦੇ ਆ। ਉਹ ਕਹਿੰਦਾ ਮੇਰਾ ਕੀ ਕਰ ਲੇਂਗਾ, ਕਹਿੰਦਾ ਕਰ ਲਾ ਜਿਹੜਾ ਕੋਈ ਕਰਨਾ, ਮੈਂ ਨਹੀਂ ਦਿੰਦਾ। ਮੈਂ ਕਿਹਾ ਚੱਲ ਠੀਕ ਆ, ਕੋਈ ਗੱਲ ਨਹੀਂ ਬਈ, ਕਰ ਤਾਂ ਮੈਂ ਕੀ ਸਕਦਾ। ਮੈਂ ਕਿਹਾ ਚੱਲ ਦੇਣੇ ਹੋਏ ਦੇ ਦੇਈਂ। ਅਤੇ ਅਸੀਂ ਬਸ ਤ- ਸਾਡਾ ਪੈਗ ਲੱਗਾ ਸੀ, ਅਸੀਂ ਜਦੋਂ ਤੁਰਨ ਲੱਗੇ, ਉਹਨੇ ਪਿੱਛੋਂ ਧੱਕਾ ਮਾਰਿਆ ਮੈਨੂੰ ਸੜਕ 'ਤੇ। ਅਸੀਂ ਮੋੜ 'ਤੇ ਸੀ, ਉੱਥੇ ਹੋਰ ਵੀ ਖੜ੍ਹੇ ਸੀ, ਮੈਂ ਡਿੱਗ ਪਿਆ ਜਾਂ ਮੇਰੇ ਮੂੰਹ 'ਤੇ ਵੱਜੀ ਸੱਟ ਜੀ। ਮੈਂ ਉੱਥੋਂ ਉੱਠਿਆ, ਜਿਹੜਾ ਮੇਰੇ ਨਾਲ ਸੀ ਮੁੰਡਾ ਮਨਦੀਪ, ਮੈਨੂੰ ਕਹਿੰਦਾ ਚੱਲ ਮੰਮੀ ਡੈਡੀ ਨੂੰ ਦੱਸ ਦਾਂਗੇ ਘਰੇ, ਆਪੇ ਉਹ ਨਿਬੇੜ ਦੇਣਗੇ, ਚਾਰ ਬੰਦੇ ਇਕੱਠੇ ਕਰਕੇ ਗੱਲ ਕਰ ਲਾਂਗੇ। ਮੈਂ ਕਿਹਾ ਚੱਲ ਠੀਕ ਆ।
ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਭਜਨ ਕੌਰ ਜੀ।
ਮੈਨੂੰ ਕਿਸ ਤਰ੍ਹਾਂ ਹੋਇਆ, ਕਿਹਨੇ ਕੀਤਾ ਜੀ, ਕਿਉਂ ਕੀਤਾ?
ਉਹ ਜੀ ਬਸ ਇਸ ਤਰ੍ਹਾਂ ਮੁੰਡੇ ਹੋਲੀ ਖੇਡਦੇ ਫਿਰਦੇ ਸੀਗੇ, ਇਹਨੇ ਪੈਸੇ ਲੈਣੇ ਸੀ, ਇਹਨੇ ਪੈਸੇ ਮੰਗ ਲਏ, ਉਹਨੇ ਉਹਦੇ ਲੱਪੜ ਲੁੱਪੜ ਮਾਰੇ, ਇਹ ਘਰੇ ਆ ਗਈ। ਉਹ ਜਿਹੜਾ ਮੁੰਡਾ ਸੀਗਾ ਸਾਡੇ ਦੋ ਤਿੰਨ ਥਾਂ ਲੱਗਦਾ, ਉਹ ਵੀ ਇਹਦੇ ਨਾਲ ਆ ਗਿਆ। ਇਹ ਘਰੇ ਆ ਗਏ, ਉਹ ਮਗਰ ਡੰਡੇ ਲੈ ਕੇ ਆ ਗਏ, ਕਿਰਪਾਨਾਂ ਲੈ ਕੇ ਆ ਗਏ। ਇਹਨਾਂ ਨੇ ਬੂਹਾ ਲਾ ਲਿਆ। ਜਦੋਂ ਬੂਹਾ ਲਾ ਲਿਆ, ਇਹਨਾਂ ਨੇ ਬੂਹਾ ਤੋੜ ਕੇ ਤੋੜ ਕੇ ਅੰਦਰ ਵੜ ਗਏ। ਅੰਦਰ ਵੜ ਕੇ ਜੀ ਇਹਨਾਂ ਨੂੰ ਸਿੱਟ ਲਿਆ ਦੋਵਾਂ ਨੂੰ। ਉਹਨਾਂ ਨੇ ਫਿਰ ਉਹ ਮੁੰਡੇ ਦੇ ਵੀ ਬਹੁਤ ਮਾਰੀਆਂ ਕਿਰਪਾਨਾਂ ਕਿਰਪੂਨਾਂ, ਕਿਰਚਾਂ ਕੁਰਚਾਂ, ਬਹੁਤ ਕੁਛ ਸੀ। ਮੇਰੇ ਵੀ, ਮੈਂ ਉੱਤੇ ਡਿੱਗਦੀ ਸਾਂ, ਕਾਪਾ ਮੇਰੇ ਵੀ ਸਿਰ 'ਚ ਮਾਰਿਆ। ਸਾਡੇ ਦੋ ਤੇ ਸਾਡੇ ਘਰੇ ਤਾਂ ਜੀ ਆਏ ਸੀ ਬਹੁਤ ਜਣੇ, ਪਰ ਜਿਹੜੇ ਮੇਨ ਬੰਦੇ ਸੀ ਨਾ, ਜਿਨ੍ਹਾਂ ਨੇ ਬਾਹਰ ਭੰਨਿਆ, ਉਹ ਛੇ ਸੱਤ ਬੰਦੇ ਅੰਦਰ ਵੜੇ ਆ ਸਾਡੇ।
ਕਿੰਨੇ ਕੁ ਬੰਦੇ ਆਏ ਸੀ ਤੁਹਾਡੇ ਨੇੜੇ?
ਉਹਨਾਂ ਨੇ ਇਹ ਉਹ ਕਤਲ ਕੀਤਾ, ਉਹਨਾਂ ਨੇ ਸਾਨੂੰ ਆਪਦੇ ਜਾਣੇ ਮਾਰ ਕੇ ਸੁੱਟ ਕੇ ਗਏ ਆ। ਬਚੇ ਤਾਂ ਜੀ ਅਸੀਂ ਆਪਦੇ ਕਰਮੀ ਆ।
ਤਿੰਨ ਪੇਸ਼ੈਂਟ ਰਾਤ ਆਏ ਸੀਗੇ, ਜੋ ਪੇਸ਼ੈਂਟ ਹੈਗੇ ਆ ਇਹਨਾਂ ਦੇ ਐਮ ਐਲ ਆਰ ਜਿਨ੍ਹਾਂ ਦੇ ਜਾਰੀ ਹੋਏ ਹੈਗੇ ਆ। ਅ, ਇੱਕ ਪੇਸ਼ੈਂਟ ਉਹਨਾਂ ਚੋਂ ਫਰੀਦਕੋਟ ਰੈਫਰ ਕੀਤਾ ਹੈ, ਬਾਕੀ ਦੋ ਪੇਸ਼ੈਂਟ ਇੱਥੇ ਦਾਖਲ ਹੈ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਇੱਥੇ ਤੱਕ।
ਕੋਈ ਡੈੱਡ ਵੀ ਸੀ ਇਹਨਾਂ 'ਚ?
ਇੱਕ ਹੀ ਰਾਤ ਲੇਟ ਨਾਈਟ ਇੱਕ ਡੈੱਡ ਬੋਡੀ ਵੀ ਰਿਸੀਵ ਕੀਤੀ, ਉਹਦਾ ਪੋਸਟਮਾਰਟਮ ਅੱਜ ਹੋਇਆ, ਤਿੰਨ ਚ ਹੋਇਆ।
ਘੁਮਿਆਰਾ ਖੇੜਾ ਵਿਖੇ ਮਨਦੀਪ ਸਿੰਘ ਔਰ ਸੁਰਜੀਤ ਸਿੰਘ ਭੋਲਾ, ਇਹ ਦੋ ਦੋਸਤ, ਇਹਨਾਂ ਦੀ ਆਪਸੀ ਦੋਸਤੀ ਹੈ। ਸੁਰਜੀਤ ਸਿੰਘ ਔਰ ਭੋਲਾ ਨੇ ਧੰਨਾ ਸਿੰਘ ਨਾਂ ਦੇ ਇੱਕ ਵਿਅਕਤੀ ਤੋਂ ਸਤਾਰਾਂ ਸੌ ਰੁਪਏ ਲੈਣੇ ਸੀ। ਜਦੋਂ ਕੱਲ੍ਹ ਪਿੰਡ ਦੇ ਬਾਹਰ ਫਿਰਨੀ ਤੇ ਉਹਦੇ ਕੋਲ ਪੈਸੇ ਮੰਗਣ ਲੱਗਾ, ਉੱਥੇ ਖੜ੍ਹੇ ਸੀ, ਤਾਂ ਧੰਨਾ ਸਿੰਘ ਨੇ ਇਹਨੂੰ ਪੈਸੇ ਦੇਣ ਤੋਂ ਇਨਕਾਰ ਕੀਤਾ ਔਰ ਉਹਦੇ ਨਾਲ ਤਲਖਵਾਈ ਨਾਲ ਗੱਲ ਕੀਤੀ, ਜਿੱਥੇ ਇਹਨਾਂ ਦਾ ਤਕਰਾਰ ਹੋਇਆ। ਧੰਨਾ ਸਿੰਘ ਨਾਂ ਦੇ ਜਿਹੜੇ ਨਾਲ ਦੇ ਹੋਰ ਭਾਈ ਚਾਰਾ ਸੀ ਉਹਨਾਂ ਦਾ, ਕਰੀਬ ਬਾਰਾਂ ਤੇਰਾਂ ਵਿਅਕਤੀ, ਜਿਨ੍ਹਾਂ 'ਚ ਦਸ ਬਾਈ ਨੇਮ ਨੇ, ਤਿੰਨ ਚਾਰ ਅਣਪਛਾਤੇ ਨੇ, ਉਹ ਕਿਰਚਾਂ ਅਤੇ ਕਿਰਪਾਨਾਂ ਡਾਂਗਾਂ ਨਾਲ ਲੈਸ ਹੋ ਕੇ ਇਹਨਾਂ ਦੇ ਘਰੇ ਜਾ ਕੇ ਉਹਨਾਂ ਨੇ ਹਮਲਾ ਕਰਤਾ ਅਤੇ ਤੇਜ਼ ਧਾਰਾਂ ਨਾਲ ਮਨਦੀਪ ਸਿੰਘ ਜਿਹੜਾ ਉਹਦਾ ਦੋਸਤ ਸੀ, ਉਹਦੇ ਘੱਟੋ ਘੱਟ ਦਸ ਸੱਟਾਂ ਜਿਹੜੀਆਂ ਨੇ ਵਾਈਟਲ ਪਾਰਟਸ 'ਤੇ ਮਾਰ ਦਿੱਤੀਆਂ। ਉਹਦਾ ਜ਼ਿਆਦਾ ਖੂਨ ਵਹਿਣ ਨਾਲ ਉਹਦੀ ਮੌਕੇ 'ਤੇ ਮੌਤ ਹੋ ਗਈ ਔਰ ਸੁਰਜੀਤ ਸਿੰਘ ਭੋਲਾ ਦੇ ਵੀ ਬਹੁਤ ਕੁੱਟਮਾਰ ਕੀਤੀ ਉਹਨਾਂ ਨੇ, ਲੱਤਾਂ ਬਾਹਾਂ 'ਤੇ ਸੱਟਾਂ ਮਾਰੀਆਂ, ਤਾਂ ਉਹਦੇ ਨਾਲ ਉਹ ਵੀ ਜ਼ਖਮੀ ਹੋ ਗਿਆ। ਅਸੀਂ ਉਹਨੂੰ ਜਾ ਕੇ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਪਹੁੰਚਾਇਆ ਔਰ ਸੁਰਜੀਤ ਸਿੰਘ ਭੋਲਾ ਦੇ ਬਿਆਨ 'ਤੇ ਜਿਹੜਾ ਹੈ ਮੁਕੱਦਮਾ ਤਿੰਨ ਸੌ ਦੋ, ਤਿੰਨ ਸੌ ਸੱਤ, ਚਾਰ ਸੌ ਬਵੰਜਾ, ਤਿੰਨ ਸੌ ਤੇਈ ਆਈ ਪੀ ਤਹਿਤ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਮਲੋਟ ਤੋਂ ਅਮਨਦੀਪ ਮਹਿਰਾ ਦੀ ਰਿਪੋਰਟ।